ਅਕਾਲ ਜੀ, Avleen Study ਵਿੱਚ ਤੁਹਾਡਾ ਸਵਾਗਤ ਹੈ। ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦਾ ਜੋ ਲੈਕਚਰ ਹੈ, ਲੈਕਚਰ 13 ਹੈ, ਜੋ ਕਿੱਸਾਕਾਰ ਨਾਲ ਸੰਬੰਧਿਤ ਹੈ। ਪੰਜਾਬੀ ਮਾਸਟਰ ਕੈਡਰ ਵਿੱਚ ਜੋ ਸਭ ਤੋਂ ਪਹਿਲੇ ਕਿੱਸਾਕਾਰ ਨੇ ਉਹ ਦਮੋਦਰ, ਤੇ ਅੱਜ ਜੋ ਵਿਸ਼ਾ ਦਮੋਦਰ ਦੇ ਨਾਲ ਹੀ ਸੰਬੰਧਿਤ ਹੈ ਸਾਰੇ ਦਾ ਸਾਰਾ। ਤੇ ਇਹਦੇ ਕਰੀਬ ਅਸੀਂ 100 ਦੇ ਕਰੀਬ ਪ੍ਰਸ਼ਨ ਤਿਆਰ ਕੀਤੇ ਨੇ, ਜਿਹੜੇ ਕਿ ਦੋ ਪਾਰਟ ਵਿੱਚ ਹੋਣਗੇ, ਲੈਕਚਰ 13 ਤੇ ਲੈਕਚਰ 14 ਵਿੱਚ। ਇਹਦੇ ਵਿੱਚ ਸਾਰਾ ਦਮੋਦਰ ਕਵਰ ਹੋਏਗਾ, ਤੁਹਾਨੂੰ ਹੋਰ ਕੁਝ ਪੜ੍ਹਨ ਦੀ ਜ਼ਰੂਰਤ ਨਹੀਂ ਪਏਗੀ ਇਸ ਦੇ ਵਿੱਚ। ਤੇ ਇਹ ਜੋ ਪ੍ਰਸ਼ਨ ਹੈ ਤੁਹਾਡੇ ਮਾਸਟਰ ਕੈਡਰ ਜਾਂ RPSC ਜਿਹੜਾ ਰਾਜਸਥਾਨ 'ਚ ਪੇਪਰ ਹੁੰਦਾ, DSSB TGT ਜਾਂ ਫਿਰ ਹਰਿਆਣੇ ਵਿੱਚ ਜਿਹੜਾ ਪੇਪਰ ਹੁੰਦਾ, ਉਹ ਸਭ ਲਈ ਲਾਹੇਵੰਦ ਹੋਏਗਾ। ਤੇ ਪੰਜਾਬ ਦੇ ਕੰਪੀਟੀਟਿਵ ਐਗਜ਼ਾਮ ਲਈ ਵੀ ਇਹ ਚੈਪਟਰ ਤੁਹਾਡੇ ਲਈ ਲਾਹੇਵੰਦ ਹੋਏਗਾ। ਸੋ ਅੱਜ ਦਾ ਜੋ ਟੌਪਿਕ ਆ ਮੈਂ ਸ਼ੁਰੂ ਕਰਨ ਜਾ ਰਿਹਾ, ਲੇਕਿਨ ਉਸ ਤੋਂ ਪਹਿਲਾਂ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਕਿ ਜਿਹੜੀ ਇਹ ਵੀਡੀਓ ਹੁੰਦੀ ਹੈ ਅੰਤ ਤੱਕ ਜ਼ਰੂਰ ਸੁਣਿਓ, ਕਿਉਂਕਿ ਅੱਜ ਜੋ ਪ੍ਰਸ਼ਨ ਨੇ ਦਮੋਦਰ ਦਾ ਜੋ ਚੈਪਟਰ ਹੈ ਤੁਹਾਡਾ ਫੁੱਲ ਕਵਰ ਹੋ ਜਾਏਗਾ, ਜੋ ਤੁਸੀਂ ਉਸ ਦੇ ਲਈ ਤਿਆਰੀ ਕਰ ਰਹੇ ਹੋ, ਤੇ ਬਹੁਤ ਪ੍ਰਸ਼ਨ ਤੁਹਾਨੂੰ ਇਹਦੇ ਵਿੱਚ ਨਵੇਂ ਜ਼ਰੂਰ ਮਿਲਣਗੇ। ਇਸ ਤੋਂ ਇਲਾਵਾ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਇਹਨੂੰ ਸ਼ੇਅਰ ਵੀ ਕਰਿਓ ਤਾਂ ਜੋ ਵੱਧ ਤੋਂ ਵੱਧ ਚੈਨਲ ਬਾਰੇ ਪਤਾ ਲੱਗੇ ਸਭ ਨੂੰ। ਤੇ ਤੁਹਾਡੇ ਲਾਈਕ ਐਂਡ ਸਬਸਕ੍ਰਾਈਬ ਦੇ ਨਾਲ ਹੀ ਸਾਨੂੰ ਮੋਟੀਵੇਸ਼ਨ ਮਿਲਦਾ, ਜਿਸ ਦੇ ਨਾਲ ਅਸੀਂ ਹੋਰ ਵਧੀਆ ਕੰਟੈਂਟ ਲੈ ਕੇ ਆਵਾਂਗੇ। ਸੋ ਵਧਾਂਗਾ ਮੈਂ ਅੱਜ ਦੇ ਪਹਿਲੇ ਪ੍ਰਸ਼ਨ ਵੱਲ। ਕਿਹੜਾ ਵਿਦਵਾਨ ਦਮੋਦਰ ਦੇ ਕਿੱਸੇ ਨੂੰ ਮਹਾਕਾਵ ਕਹਿੰਦਾ? ਇਹਦੇ 'ਚ ਜਿਹੜੀਆਂ ਆਪਸ਼ਨ ਨੇ ਪਿਆਰਾ ਸਿੰਘ ਸਹਿਰਾਈ, ਸੰਤ ਸਿੰਘ ਸੇਖੋਂ, ਮੋਹਨ ਸਿੰਘ ਦੀਵਾਨਾ, ਜੀਤ ਸਿੰਘ ਸ਼ੀਤਲ। ਇਹ ਚਾਰਾਂ ਵਿੱਚ ਜਿਹੜੀ ਪਹਿਲੀ ਆਪਸ਼ਨ ਆ ਪਿਆਰਾ ਸਿੰਘ ਸਹਿਰਾਈ ਬਿਲਕੁਲ ਸਹੀ ਹੈ, ਉਹਨਾਂ ਨੇ ਮਹਾਕਾਵ ਆਖਿਆ ਸੀ ਦਮੋਦਰ ਦੇ ਕਿੱਸੇ ਨੂੰ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਰਾਂਝੇ ਦਾ ਅਸਲੀ ਨਾਮ ਕੀ ਹੈ? ਇਹ ਵੈਸੇ ਬੱਚਿਆਂ ਨੂੰ ਪ੍ਰਸ਼ਨ ਆਉਂਦਾ ਹੋਏਗਾ। ਰਾਂਝੇ ਦਾ ਅਸਲੀ ਨਾਮ ਕੀ ਹੈ? ਧੀਦੋ, ਸੈਦਾ, ਰਾਂਝਾ ਜਾਂ ਖੇੜਾ? ਇਹਦੀ ਜਿਹੜੀ ਪਹਿਲੀ ਆਪਸ਼ਨ ਆ ਧੀਦੋ ਬਿਲਕੁਲ ਸਹੀ ਹੈ, ਰਾਂਝੇ ਦਾ ਨਾਮ ਸੀ ਧੀਦੋ। ਹੀਰ ਦਮੋਦਰ ਵਿੱਚ ਕਿਸ ਦੀ ਲੜਾਈ ਨੂੰ ਦਿਖਾਇਆ ਗਿਆ ਵਾ? ਜਿਹੜੀ ਤੁਹਾਡੇ ਕੋਲ ਆਪਸ਼ਨ ਨੇ ਨੂਰੇ ਚੰਦਰ, ਸਿੱਧਾ ਖੇੜੇ, ਕੈਦੋਂ ਰੰਗਪੁਰ ਜਾਂ ਖਾਨ ਸੂਰਮੇ। ਇਹ 'ਚ ਨੂਰੇ ਚੰਦਰ ਦੀ ਲੜਾਈ ਨੂੰ ਦਿਖਾਇਆ ਗਿਆ। ਵਧਾਂਗੇ ਪ੍ਰਸ਼ਨ ਵੱਲ। ਨੂਰੇ ਚੰਦਰ ਦੀ ਲੜਾਈ ਹੋਈ ਸੀ ਸਾਹਿਬਾਂ ਨਾਲ, ਵੀਰ ਰਸ ਇਹਦੇ ਵਿੱਚ ਦਿਖਾਇਆ ਗਿਆ ਵਾ। ਸਕੂਲ ਸਿੱਖਿਆ ਬੋਰਡ, ਪੰਜਾਬ ਸਕੂਲ ਸਿੱਖਿਆ ਬੋਰਡ ਹੀਰ ਦਮੋਦਰ ਦੇ ਬੰਦ ਕਿੰਨੇ ਨੇ? 961, 962 ਜਾਂ 963। ਹੀਰ ਦਮੋਦਰ ਦੇ ਬੰਦ ਜਿਹੜੀ ਪਹਿਲੀ ਆਪਸ਼ਨ ਆ 960 ਬਿਲਕੁਲ ਸਹੀ ਹੈ। ਵਧਾਂਗੇ ਪ੍ਰਸ਼ਨ ਵੱਲ।
ਗੰਗਾ ਸਿੰਘ ਬੇਦੀ ਨੇ ਹੀਰ ਦਮੋਦਰ ਦਾ ਕਿਹੜਾ ਕਿੱਸਾ ਕਿਹੜੇ ਪ੍ਰੈਸ ਤੋਂ ਪ੍ਰਕਾਸ਼ਿਤ ਕਰਵਾਇਆ? ਇੱਥੇ ਕਿਹੜਾ ਹੋਣਾ ਸੀਗਾ? ਆਪਸ਼ਨ ਨੇ ਵਜ਼ੀਰ ਹਿੰਦ ਪ੍ਰੈਸ, ਸੁਦਰਸ਼ਨ ਪ੍ਰੈਸ, ਅਕਾਲੀ ਪ੍ਰੈਸ ਤੇ ਖਾਲਸਾ ਪ੍ਰੈਸ। ਇਹ ਜਿਹੜੀ ਪਹਿਲੀ ਆਪਸ਼ਨ ਆ ਵਜ਼ੀਰ ਹਿੰਦ ਪ੍ਰੈਸ, ਬਿਲਕੁਲ ਸਹੀ ਹੈ। ਪੰਜਾਬੀ ਕਿੱਸਾ ਕਾਵਿ ਦਾ ਪਹਿਲਾ ਮੌਲਿਕ ਕਿੱਸਾਕਾਰ ਕਿਸ ਨੂੰ ਕਿਹਾ ਜਾਂਦਾ? ਦਮੋਦਰ ਨੂੰ, ਪੀਲੂ ਨੂੰ, ਅਹਿਮਦ ਗੁੱਜਰ ਨੂੰ, ਵਾਰਿਸ ਸ਼ਾਹ ਨੂੰ। ਇਹਦੇ ਵਿੱਚ ਜੋ ਪਹਿਲੀ ਆਪਸ਼ਨ ਹੈ ਦਮੋਦਰ, ਬਿਲਕੁਲ ਸਹੀ ਹੈ। ਉਹਨਾਂ ਨੇ ਪਹਿਲੀ ਮੌਲਿਕ ਕਿੱਸਾਕਾਰ ਉਹਨਾਂ ਨੂੰ ਕਿਹਾ ਜਾਂਦਾ ਵਾ। ਸਭ ਤੋਂ ਪਹਿਲਾ ਕਿੱਸਾ ਉਹਨਾਂ ਨੇ ਲਿਖਿਆ ਸੀ ਹੀਰ। ਦਮੋਦਰ ਨੇ ਹੀਰ ਦੀਆਂ ਕਿੰਨੀਆਂ ਸਹੇਲੀਆਂ ਦੱਸੀਆਂ ਹਨ ਕਿੱਸੇ ਵਿੱਚ? 360, 60, 160 ਜਾਂ 260? ਇਹਦੇ ਵਿੱਚ ਪਹਿਲੀ ਆਪਸ਼ਨ ਬਿਲਕੁਲ ਸਹੀ ਹੈ। 360 ਦਮੋਦਰ ਨੇ ਹੀਰ ਦੀਆਂ ਸਹੇਲੀਆਂ ਆਖੀਆਂ ਸਨ, 60 ਆਖੀਆਂ ਸੀ ਵਾਰਿਸ ਸ਼ਾਹ ਨੇ। ਵਾਰਿਸ ਸ਼ਾਹ। ਵਧਾਂਗੇ ਪ੍ਰਸ਼ਨ ਵੱਲ। ਮੌਲਾ ਬਖਸ਼ ਕੁਸ਼ਤਾ ਅਨੁਸਾਰ ਹੀਰ ਰਾਂਝੇ ਦੀ ਕਥਾ ਵਾਪਰੀ ਕਿਸ ਸੁਲਤਾਨ ਦੇ ਸਮੇਂ? ਮੌਲਾ ਬਖਸ਼ ਕੁਸ਼ਤਾ ਜੀ ਕਹਿੰਦੇ ਸੀ ਕਿ ਹੀਰ ਦੀ ਕਥਾ ਬਹਿਲੋਲ ਲੋਧੀ ਸਮੇਂ ਵਾਪਰੀ, ਸਿਕੰਦਰ ਲੋਧੀ ਦੇ ਸਮੇਂ ਵਾਪਰੀ, ਅਕਬਰ ਦੇ ਵਾਪਰੀ, ਸ਼ਾਹਜਹਾਨ ਦੇ ਸਮੇਂ ਵਾਪਰੀ। ਇਹਦੇ ਵਿੱਚ ਬੱਚੇ ਅਕਬਰ ਸੋਚਦੇ ਹੋਣਗੇ, ਲੇਕਿਨ ਇਹਦਾ ਆਨਸਰ ਅਕਬਰ ਨਹੀਂ ਹੈ, ਇਹਦਾ ਸਹੀ ਆਨਸਰ ਹੈ ਬਹਿਲੋਲ ਲੋਧੀ। ਮੌਲਾ ਬਖਸ਼ ਕੁਸ਼ਤਾ, ਜਿਨ੍ਹਾਂ ਨੇ ਪੰਜਾਬੀ ਸ਼ਾਇਰ ਦਾ ਤਜ਼ਕਰਾ ਨਾਮ ਦੀ ਰਚਨਾ ਕੀਤੀ ਸੀ, ਉਹਨਾਂ ਨੇ ਕਿਹਾ ਹੈ ਕਿ ਬਹਿਲੋਲ ਲੋਧੀ ਦੇ ਸਮੇਂ ਵਿੱਚ ਇਹ ਕਥਾ ਵਾਪਰੀ ਹੈ। ਹੀਰ ਦੇ ਭਰਾਵਾਂ ਦੇ ਨਾਮ। ਐਕਚੁਅਲੀ ਜਿਹੜਾ ਪ੍ਰਸ਼ਨ ਹੈ ਉਹ 'ਚ ਮੈਂ ਪੁੱਛਣਾ ਸੀ ਕਿ ਹੀਰ ਦੇ ਭਰਾ ਕਿੰਨੇ ਨੇ, ਠੀਕ ਹੈ। ਇਹਦੇ ਵਿੱਚ ਪੁੱਛਣਾ ਸੀ ਕਿ ਹੀਰ ਦੇ ਭਰਾ ਕਿੰਨੇ ਨੇ, ਇਹ ਪੁੱਛਣਾ ਸੀਗਾ। ਇਹ 'ਚ ਆਪਸ਼ਨ 4, 5, 6 ਤੇ 7। ਇਹ ਜੀ ਪਹਿਲੀ ਆਪਸ਼ਨ ਆ, ਬਿਲਕੁਲ ਸਹੀ ਆ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਇਹਦੇ ਵਿੱਚ ਜੋ ਹੀਰ ਦੇ ਭਰਾ ਸੀ, ਉਹ ਸੀ ਤੁਹਾਡੇ ਸਾਹਮਣੇ ਆ, ਖਾਨ, ਸੁਲਤਾਨ, ਬਹਾਦਰ ਤੇ ਪਠਾਨ, ਠੀਕ ਹੈ। ਅਗਲਾ ਪ੍ਰਸ਼ਨ, ਗੰਗਾ ਸਿੰਘ ਬੇਦੀ ਅਨੁਸਾਰ ਹੀਰ ਦੇ ਬੰਦ ਹਨ, ਇਹ ਦੱਸੋ। 961, 990, 963 ਜਾਂ 964? ਇਹ ਜਿਹੜੀ ਪਹਿਲੀ ਆਪਸ਼ਨ ਆ ਬਿਲਕੁਲ ਸਹੀ ਹੈ, 961।
ਦਮੋਦਰ ਨੇ ਹੀਰ ਰਾਂਝੇ ਦਾ ਕਿੱਸਾ ਲਿਖਿਆ। ਵਿਸਤਾਰ ਵਿੱਚ, ਸੰਖੇਪ ਵਿੱਚ, ਦੋਨੋਂ ਜਾਂ ਕੋਈ ਵੀ ਨਹੀਂ। ਦੱਸੋ ਇਹ 'ਚ ਕਿਹੜੀ ਆਪਸ਼ਨ ਆ, ਕਿਹੜੀ ਆਪਸ਼ਨ ਹੈ ਇਹਨਾਂ ਵਿੱਚੋਂ? ਇਹ ਨਹੀਂ, ਇਹ ਨਹੀਂ ਹੈ। ਇਹਦੀ ਆਪਸ਼ਨ ਇਹ ਹੈ ਸੰਖੇਪ ਵਿੱਚ ਹੀ। ਦਮੋਦਰ ਨੇ ਸੰਖੇਪ ਵਿੱਚ ਇਹ ਕਿੱਸਾ ਲਿਖਿਆ। ਉਹਨਾਂ ਨੇ ਕੋਈ ਵੀ ਬੇਲੋੜੀ, ਕੋਈ ਵੀ ਜਾਂ ਫਾਲਤੂ ਚੀਜ਼ ਬਿਲਕੁਲ ਵੀ ਐਡ ਨਹੀਂ ਕੀਤੀ ਗੀ। ਉਹਨੇ ਬਿਲਕੁਲ ਹੀ ਸੰਖੇਪ ਵਿੱਚ ਅਤੇ ਜਲਦ ਤੋਂ ਜਲਦ ਤੇਜ਼ੀ ਨਾਲ ਇਹ ਕਿੱਸਾ ਖਤਮ ਕਰਨ ਦੀ ਕੀਤੀ। ਕਿਹੜਾ ਕਿੱਸਾਕਾਰ ਹੀਰ ਰਾਂਝੇ ਦੇ ਕਿੱਸੇ ਨੂੰ ਅੱਖੀਂ ਡਿੱਠਾ ਦਿਸਦਾ ਹੈ? ਕਿਹੜਾ ਕਿੱਸਾਕਾਰ ਅੱਖੀਂ ਡਿੱਠੇ? ਦਮੋਦਰ, ਪੀਲੂ, ਵਾਰਿਸ ਸ਼ਾਹ, ਮੁਕਬਲ। ਇਹ ਜਿਹੜੀ ਪਹਿਲੀ ਆਪਸ਼ਨ ਹੈ ਬਿਲਕੁਲ ਸਹੀ ਹੈ। ਦਮੋਦਰ ਕਹਿੰਦਾ, ਅੱਖੀਂ ਡਿੱਠਾ ਕਿੱਸਾ ਕੀਤਾ, ਮੇਰੇ ਤੋਂ ਗੁਣੀ ਨਾ ਕੋਈ। ਦਮੋਦਰ ਦੀ ਹੀਰ ਵਿੱਚ ਕਿਹੜਾ ਰਸ ਸੀ? ਦਮੋਦਰ ਦੀ ਹੀਰ ਵਿੱਚ ਕਿਹੜਾ ਰਸ ਸੀ? ਸ਼ਿੰਗਾਰ, ਕਰੁਣਾ, ਵੀਰ ਰਸ ਜਾਂ ਉਪਰੋਕਤ ਸਾਰੇ। ਇਹ 'ਚ ਜਿਹੜੀ ਲਾਸਟ ਆਪਸ਼ਨ ਹੈ ਬਿਲਕੁਲ ਸਹੀ ਹੈ, ਇਹ ਸਾਰੇ ਰਸ ਸੀਗੇ ਵਿੱਚ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਦਮੋਦਰ ਦੇ ਕਿੱਸੇ ਦਾ ਅੰਤ ਕਿਹੋ ਜਿਹਾ ਹੈ? ਸੁਖਾਂਤਕ, ਦੁਖਾਂਤਕ, ਦੋਨੋਂ, ਕੋਈ ਵੀ ਨਹੀਂ। ਇਹ ਜਿਹੜਾ ਪਹਿਲੀ ਆਪਸ਼ਨ ਆ ਸੁਖਾਂਤਕ ਬਿਲਕੁਲ ਸਹੀ ਹੈ। ਜਿਹੜਾ ਦਮੋਦਰ ਦਾ ਕਿੱਸੇ ਦਾ ਅੰਤ ਆ ਉਹ ਸੁਖਾਂਤਕ ਆ। ਅਤੇ ਇਸ ਤੋਂ ਬਾਅਦ ਜੋ ਪੀਲੂ ਦਾ ਕਿੱਸਾ ਸੀ ਮਿਰਜ਼ਾ ਸਾਹਿਬਾ, ਉਹ ਦੁਖਾਂਤਕ ਸੀ। ਸਭ ਤੋਂ ਪਹਿਲਾ ਪੰਜਾਬੀ ਦਾ ਕਿੱਸਾ ਜਿਹੜਾ ਦੁਖਾਂਤਕ ਸੀ ਉਹ ਸੀ ਮਿਰਜ਼ਾ ਸਾਹਿਬਾ। ਅਤੇ ਸਭ ਤੋਂ ਪਹਿਲਾਂ ਦੁਖਾਂਤਕ ਹੀਰ ਕਿਹਨੇ ਲਿਖੀ ਸੀ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਮੈਨੂੰ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਦਮੋਦਰ ਦੀ ਹੀਰ ਦਾ ਛੰਦ ਕਿਹੜਾ ਵਾ? ਇਹ ਤਾਂ ਹੁਣ ਆਉਂਦਾ ਹੀ ਹੋਊਗਾ ਸਾਰਿਆਂ ਨੂੰ। ਦਵਈਆ, ਬੈਂਸ, ਸਿਰਖੰਡੀ ਜਾਂ ਸੱਦ? ਦਮੋਦਰ ਦੀ ਹੀਰ ਦਾ ਛੰਦ ਹੈ ਦਵਈਆ। ਠੀਕ ਹੈ। ਅਤੇ ਹੁਣ ਮੈਂ ਪਹਿਲਾਂ ਜਿਹੜਾ ਪ੍ਰਸ਼ਨ ਪੁੱਛਿਆ ਸੀ ਕਿ ਪਹਿਲਾਂ, ਜਿਵੇਂ ਤੁਹਾਨੂੰ ਦੱਸਿਆ ਸੀ ਕਿ ਪਹਿਲਾ ਜੋ ਦੁਖਾਂਤਕ ਕਿੱਸਾ ਸੀ ਉਹ ਸੀ ਮਿਰਜ਼ਾ ਸਾਹਿਬਾ ਪੀਲੂ। ਪਹਿਲੀ ਦੁਖਾਂਤਕ ਹੀਰ ਕਿਹਨੇ ਲਿਖੀ ਹੈ, ਮੈਂ ਪੁੱਛਿਆ ਸੀ, ਕਮੈਂਟ ਬਾਕਸ ਵਿੱਚ ਦੱਸਿਓ। ਅਤੇ ਹੁਣ ਮੈਨੂੰ ਦੱਸਿਓ ਕਿ ਜਿਹੜੀ ਪਹਿਲੀ ਦੁਖਾਂਤਕ ਹੀਰ ਲਿਖੀ ਸੀ ਕਿਸ ਨੇ ਲਿਖੀ ਸੀ ਅਤੇ ਕਿਹੜੇ ਛੰਦ ਵਿੱਚ ਲਿਖੀ ਸੀ। ਹੁਣ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਦੱਸਿਓ। ਕਮੈਂਟ ਬਾਕਸ 'ਚ ਤੁਹਾਡਾ ਕੋਈ ਮੈਸੇਜ ਨਹੀਂ ਆਉਂਦਾ ਹੈਗਾ। ਕਿੱਸੇ ਦੇ ਅਨੁਸਾਰ ਦਮੋਦਰ ਦਾ ਕਿੱਤਾ ਕੀ ਹੈ? ਦੁਕਾਨਦਾਰ, ਪਟਵਾਰੀ, ਨਾਈ ਜਾਂ ਧੋਬੀ। ਇਹ ਜਿਹੜੀ ਪਹਿਲੀ ਆਪਸ਼ਨ ਆ, ਦਮੋਦਰ ਨੇ ਜਿਹੜਾ ਇਹ ਕਿੱਤਾ ਸੀ ਉਹ ਸੀ ਦੁਕਾਨਦਾਰ ਦਾ।
ਹੀਰ ਦਮੋਦਰ ਦੇ ਕਿੱਸੇ ਦੀ ਸ਼ੁਰੂਆਤ ਹੁੰਦੀ ਹੈ, ਕਿੱਥੋਂ ਹੁੰਦੀ ਹੈ? ਮੰਗਲਾਚਰਨ, ਮਹਾਤਮ, ਮਹਾਤਮ ਤਾਂ ਅੰਤ ਹੁੰਦਾ, ਹੀਰ ਦੀ ਸਿਫਤ, ਰਾਂਝੇ ਦੀ ਸਿਫਤ, ਕੀ ਲੱਗਦਾ? ਮੰਗਲਾਚਰਨ ਬਿਲਕੁਲ ਸਹੀ ਹੈ। ਸਾਂਝੇ ਰੱਬ ਸਾਹਿਬ ਦੀ ਗੱਲ ਕੀਤੀ ਹੈ, ਸਾਂਝੇ ਰੱਬ ਦੀ ਹੈ ਇਹਦੇ ਵਿੱਚ, ਮੰਗਲਾਚਰਨ ਦੇ ਵਿੱਚ। ਦਮੋਦਰ ਕਿਸ ਸਦੀ ਦਾ ਕਿੱਸਾਕਾਰ ਹੈ? 16ਵੀਂ, 17ਵੀਂ, 18ਵੀਂ ਜਾਂ 19ਵੀਂ? ਇਹਦੇ ਵਿੱਚ ਜਿਹੜੀ ਪਹਿਲੀ ਆਪਸ਼ਨ ਆ, ਉਹ ਬਿਲਕੁਲ ਸਹੀ ਹੈ। 16ਵੀਂ ਸਦੀ ਦਾ ਕਿੱਸਾਕਾਰ ਸੀ ਦਮੋਦਰ। ਦਮੋਦਰ ਅਨੁਸਾਰ ਕਿੱਸੇ ਦਾ ਰਚਨਾਕਾਲ ਹੈ 1473, 75, 76 ਜਾਂ 72। ਦਮੋਦਰ ਅਨੁਸਾਰ ਕੀ ਦਮੋਦਰ ਅਨੁਸਾਰ ਜਿਹੜਾ ਕਿੱਸੇ ਦਾ ਕਾਲ ਹੈ, ਉਹ ਹੈ 1472, 1472 ਲਿਖਿਆ ਉਹਨਾਂ ਨੇ। ਜੋ ਕਿੱਸੇ ਵਿੱਚ ਵਰਣਨ ਕੀਤੇ, ਬਿਕਰਮੀ ਸੰਮਤ ਦਾ ਕੀਤਾ ਸੀ 1519, ਤੇ ਉਹਦੇ ਤੋਂ ਨਿਕਲਦਾ ਵਾ 1472, ਠੀਕ ਹੈ, 1529 ਸ਼ਾਇਦ ਇਹ, 28, 28 ਤੇ 29, 57, ਹਾਂ, 1529 ਬਿਕਰਮੀ ਸੰਮਤ ਦਿੱਤਾ ਸੀ, ਕਿਉਂਕਿ ਇਹਦੇ ਵਿੱਚ 57 ਮਾਈਨਸ ਕਰਨੇ ਆ, ਕਿਉਂਕਿ BC 57 ਹੁੰਦਾ ਨਾ ਬਿਕਰਮੀ ਸੰਮਤ, ਜੇ ਆਪਾਂ ਕੱਢਣਾ ਹੋਵੇ। ਹੁਣ ਜੇ ਮੰਨ ਲਓ ਤੁਹਾਨੂੰ ਕਹਿ ਦਿੱਤਾ ਕਿ 2057 ਬਿਕਰਮੀ ਸੰਮਤ 'ਚ ਉਹਦਾ ਜਨਮ ਹੋਇਆ, ਉਹਦੇ 'ਚ 57 ਮਾਈਨਸ ਹੋ ਜਾਣੇ ਆ, ਤਾਂ ਉਹ ਐਕਚੁਅਲ ਜਿਹੜਾ ਹੁਣ ਆਪਣਾ ਕਾਲ ਚੱਲ ਰਿਹਾ, ਜੋ ਸੰਨ ਚੱਲ ਰਿਹਾ, ਫਿਰ ਬਣਨਾ ਵਾ 2000, ਫਿਰ ਬਣੂ 2000, ਠੀਕ ਹੈ। ਬਿਕਰਮੀ ਸੰਮਤ ਅੱਗੇ ਹੁੰਦਾ 57, ਫਿਰ ਮਾਈਨਸ ਕਰਨੇ ਪੈਂਦੇ ਆ। ਹੀਰ ਰਾਂਝੇ ਦੀ ਪ੍ਰੀਤ ਕਥਾ ਨੂੰ ਸਭ ਤੋਂ ਪਹਿਲਾਂ ਪੰਜਾਬੀ ਵਿੱਚ ਕਾਵਿਕ ਰੂਪ ਕਿਸ ਨੇ ਦਿੱਤਾ? ਦਮੋਦਰ ਦਾਸ ਅਰੋੜਾ ਨੇ, ਮੁਕਬਲ ਨੇ, ਆੜਤ ਨੇ ਜਾਂ ਅਹਿਮਦ ਯਾਰ ਨੇ? ਇਹ ਜਿਹੜੀ ਪਹਿਲੀ ਆਪਸ਼ਨ ਆ, ਬਿਲਕੁਲ ਸਹੀ ਆ। ਵਧਾਂਗੇ ਪ੍ਰਸ਼ਨ ਵੱਲ। ਪੰਜਾਬੀ ਕਿੱਸਾ ਕਾਵਿ ਦਾ ਆਰੰਭ ਕਿਸ ਸਦੀ ਤੋਂ ਹੁੰਦਾ ਹੈ? 16ਵੀਂ, 17ਵੀਂ, 18ਵੀਂ, 19ਵੀਂ। ਤੁਹਾਨੂੰ ਦੱਸਿਆ ਕਿ ਪਹਿਲਾ ਕਿੱਸਾਕਾਰ ਦਮੋਦਰ ਆ, ਤੇ ਇਹ ਵੀ ਦੱਸਿਆ ਕਿ ਦਮੋਦਰ ਕਿਹੜੀ ਸਦੀ ਦਾ ਕਿੱਸਾਕਾਰ ਆ। ਓਬਵੀਅਸ ਆ ਕਿ 16ਵੀਂ ਹੀ ਸਦੀ ਆਵੇਗੀ। ਪੰਜਾਬੀ ਕਿੱਸਾ ਕਾਵਿ ਦਾ ਆਰੰਭ ਹੁੰਦਾ ਹੈ 16ਵੀਂ ਸਦੀ। ਹੀਰ ਦੇ ਪਿਤਾ ਦਾ ਨਾਂ ਕੀ ਆ, ਦੱਸੋ? ਚੂਚਕ ਚੌਧਰੀ, ਮੌਜੂ, ਕੈਦੋਂ, ਸੈਦਾ। ਜਿਹੜੀ ਪਹਿਲੀ ਆਪਸ਼ਨ ਆ, ਬਿਲਕੁਲ ਸਹੀ ਹੈ, ਚੂਚਕ ਸੀਗਾ ਹੀਰ ਦੇ ਪਿਤਾ ਦਾ ਨਾਮ।
ਦਮੋਦਰ ਦਾ ਪੂਰਾ ਨਾਮ ਕੀ ਸੀ? ਦਮੋਦਰ ਦਾਸ ਅਰੋੜਾ, ਦਮੋਦਰ ਸਿੰਘ, ਦਮੋਦਰ ਚੰਦ ਜਾਂ ਦਮੋਦਰ ਨਾਥ? ਇਹ ਜਿਹੜੀ ਪਹਿਲੀ ਆਪਸ਼ਨ ਆ ਬਿਲਕੁਲ ਸਹੀ ਆ, ਦਮੋਦਰ ਦਾਸ ਅਰੋੜਾ ਦਮੋਦਰ ਦਾ ਪੂਰਾ ਨਾਮ ਸੀ। ਸਰ ਰਿਚਰਡ ਟੈਂਪਲ ਨੇ ਕਿਸ ਕਿਤਾਬ 'ਚ ਦਮੋਦਰ ਕਿੱਸੇ ਦਾ ਜ਼ਿਕਰ ਕੀਤਾ? Legend of Punjab, Romantic Tales of Punjab, The Sikhs, History of Punjab. ਇਹ ਜਿਹੜੀ ਪਹਿਲੀ ਆਪਸ਼ਨ ਆ, ਲੈਜੈਂਡ ਆਫ ਪੰਜਾਬ, ਇਹਦੇ ਵਿੱਚ ਰਿਚਰਡ ਟੈਂਪਲ ਨੇ ਦਮੋਦਰ ਦੇ ਕਿੱਸੇ ਦਾ ਜ਼ਿਕਰ ਕੀਤਾ। ਜੋ ਰੋਮਾਂਟਿਕ ਟੇਲਸ ਆਫ ਪੰਜਾਬ ਹੈ, ਉਹ ਸਵਿੰਟਨ ਦੀ ਹੈ, ਠੀਕ ਹੈ, ਜਿਹਨੇ ਕਿ ਸਭ ਤੋਂ ਪਹਿਲਾਂ ਮਿਰਜ਼ਾ ਸਾਹਿਬਾ ਬਾਰੇ ਲਿਖਿਆ ਸੀਗਾ। ਦਮੋਦਰ ਕਿਸ ਦੌਰ ਦਾ ਕਿੱਸਾਕਾਰ ਹੈ? ਜੇ ਤੁਹਾਨੂੰ ਪਤਾ ਹੈ ਕਿੱਸਾ ਦੌਰ ਦੀ ਸ਼ੁਰੂਆਤ ਹੀ ਦਮੋਦਰ ਨੇ ਕੀਤੀ ਸੀ, ਤਾਂ ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਦੱਸਣਾ ਪਏਗਾ ਕੁਝ, ਇਹ ਪਹਿਲੇ ਦੌਰ ਦਾ ਕਿੱਸਾਕਾਰ ਸੀਗਾ। ਅੱਛਾ, ਇਹ ਦੱਸੋ, ਅੱਛਾ ਹੁਣ ਦੂਜੇ ਦੌਰ ਦਾ ਕਿੱਸਾਕਾਰ, ਦੂਜੇ ਦੌਰ ਦਾ ਸਭ ਤੋਂ ਪਹਿਲਾ ਕਿੱਸਾਕਾਰ ਕਿਹੜਾ ਮੰਨੋਗੇ? ਇਹ ਤੁਹਾਨੂੰ ਕਮੈਂਟ ਬਾਕਸ 'ਚ ਫੇਰ ਮੈਂ ਦੱਸਦਾ ਦੱਸਣ ਲਈ। ਹੀਰ ਦੇ ਤਾਏ ਦਾ ਨਾਮ ਕੀ ਹੈ? ਕੈਦੋਂ, ਸੈਦਾ, ਭੂਰਾ, ਸਿਕੰਦਰ। ਇਹਦੇ ਵਿੱਚ ਜਿਹੜਾ ਸਹੀ ਉੱਤਰ ਹੈ ਉਹ ਹੈ ਕੈਦੋਂ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਹੀਰ ਦੇ ਤਾਏ ਦਾ ਨਾਮ ਸੀ ਕੈਦੋਂ। ਹੀਰ ਦਾ ਕਿੱਸਾ ਪਾਠਕਾਂ ਤੱਕ ਕਿਸਨੇ ਪਹੁੰਚਾਇਆ ਸੀ? ਗੰਗਾ ਸਿੰਘ ਬੇਦੀ, ਬਿਸ਼ਨ ਸਿੰਘ ਬੇਦੀ, ਭਾਈ ਵੀਰ ਸਿੰਘ, ਮਹਿੰਦਰ ਸਿੰਘ ਰੰਧਾਵਾ। ਗੰਗਾ ਸਿੰਘ ਬੇਦੀ ਇਹਦਾ ਸਹੀ ਉੱਤਰ ਹੈ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਦਮੋਦਰ ਤੋਂ ਪਹਿਲਾਂ ਹੀਰ ਦਾ ਕਿੱਸਾ ਫਾਰਸੀ 'ਚ ਕਿਸ ਨੇ ਲਿਖਿਆ ਸੀਗਾ? ਦਮੋਦਰ ਤੋਂ ਪਹਿਲਾਂ ਕਿਸੇ ਨੇ ਕਿੱਸਾ ਲਿਖਿਆ ਸੀ, ਹੀਰ ਰਾਂਝਾ ਜਾਂ ਹੀਰ ਜੋ ਵੀ ਨਾਮ ਸੀ ਇਸ ਦਾ, ਅਤੇ ਉਹ ਕਿਸਨੇ ਲਿਖਿਆ ਸੀ? ਇਹ ਜਿਹੜੇ ਤੁਹਾਡੀਆਂ ਆਪਸ਼ਨਾਂ ਨੇ, ਕੁਲਾਬੀ ਨੇ, ਸ਼ਾਹ ਹੁਸੈਨ ਨੇ, ਵਾਰਿਸ ਸ਼ਾਹ ਨੇ ਜਾਂ ਫਿਰਦੌਸੀ ਨੇ। ਇਹਦੇ 'ਚ ਜਿਹੜੀ ਪਹਿਲੀ ਆਪਸ਼ਨ ਆ ਕੁਲਾਬੀ, ਉਹ ਬਿਲਕੁਲ ਸਹੀ ਆ। ਉਹਨੇ ਲਿਖਿਆ ਸੀਗਾ ਹੀਰ ਰਾਂਝਾ ਫਾਰਸੀ ਵਿੱਚ ਦਮੋਦਰ ਦੇ ਕਿੱਸੇ ਤੋਂ ਪਹਿਲਾਂ। ਕੁਲਾਬੀ ਨੇ ਹੀਰ ਰਾਂਝਾ ਕਿਸ ਨਾਮ ਉੱਪਰ ਲਿਖਿਆ ਸੀਗਾ? ਮਸਨਵੀ, ਹੀਰ ਰਾਂਝਾ, ਤਵਾਰੀਖ ਹੀਰ, ਸਿਆਲਾਂ ਦੀ ਹੀਰ, ਹੀਰ ਰਾਂਝਾ ਤੇ ਮੁਰਸ਼ਿਦ। ਇਹ ਜਿਹੜੀ ਪਹਿਲੀ ਆਪਸ਼ਨ ਆ ਉਹ ਬਿਲਕੁਲ ਸਹੀ ਆ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਰਿਚਰਡ ਟੈਂਪਲ ਨੇ ਦਮੋਦਰ ਦਾ ਕਿੱਤਾ ਦੱਸਿਆ। ਇਹ ਸਾਰਿਆਂ ਨੂੰ ਆਉਂਦਾ ਹੋਏਗਾ, ਮੈਨੂੰ ਨਹੀਂ ਲੱਗਦਾ ਕਿ ਇਹਦੇ ਬਾਰੇ ਹੋਰ ਆਪਸ਼ਨਾਂ ਦੱਸਣ ਦੀ ਜ਼ਰੂਰਤ ਹੈ। ਪਟਵਾਰੀ ਕਿਹਾ ਸੀ ਰਿਚਰਡ ਟੈਂਪਲ ਨੇ।
ਰਾਂਝੇ ਦਾ ਪਿੰਡ ਕਿਹੜਾ ਸੀਗਾ? ਤਖਤ ਹਜ਼ਾਰਾ, ਰੰਗਪੁਰ ਖੇੜੇ, ਝੰਗ ਸਿਆਲਾਂ ਜਾਂ ਪਾਕਪਟਨ। ਇਹਦੇ ਵਿੱਚ ਜੋ ਪਹਿਲੀ ਆਪਸ਼ਨ ਆ ਬਿਲਕੁਲ ਸਹੀ ਹੈ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਬਿਆਨੀਆ ਕਾਵਿ ਸਾਹਿਤ ਦੀ ਨੀਂਹ ਕਿਸਨੇ ਰੱਖੀ? ਦਮੋਦਰ, ਬਾਬਾ ਫਰੀਦ, ਮੁਕਬਲ, ਹਾਫਿਜ਼ ਬਰਖੁਰਦਾਰ। ਬਿਆਨੀਆ ਕਾਵਿ ਦੀ ਨੀਂਹ ਰੱਖੀ ਸੀ ਦਮੋਦਰ ਨੇ। ਸੋ ਵਧਾਂਗੇ ਅਗਲੇ ਪ੍ਰਸ਼ਨ ਵੱਲ। ਦਮੋਦਰ ਨੇ ਹੀਰ ਦਾ ਕਿੱਸਾ ਕਿਹੜੀ ਉਮਰ 'ਚ ਲਿਖਿਆ? ਦਮੋਦਰ ਨੇ ਹੀਰ ਦਾ ਕਿੱਸਾ ਕਿਹੜੀ ਉਮਰ 'ਚ ਲਿਖਿਆ? ਬੁਢਾਪੇ ਵਿੱਚ, ਜਵਾਨੀ ਵਿੱਚ, ਬਚਪਨ 'ਚ ਜਾਂ ਕੋਈ ਵੀ ਨਹੀਂ? ਇਹਦੇ ਵਿੱਚ ਜਿਹੜੀ ਪਹਿਲੀ ਆਪਸ਼ਨ ਆ ਬੁਢਾਪਾ, ਬਿਲਕੁਲ ਸਹੀ ਆ। ਬੁਢਾਪੇ ਵਿੱਚ ਹੀ ਲਿਖਿਆ ਸੀਗਾ ਦਮੋਦਰ ਨੇ ਕਿੱਸਾ। ਰਾਂਝੇ ਦਾ ਪਿਤਾ ਦਾ ਕੀ ਨਾਮ ਸੀ? ਮੌਜਮ, ਚੂਚਕ, ਦੀਨਾ ਜਾਂ ਕੈਦੋ। ਪਹਿਲੀ ਆਪਸ਼ਨ ਬਿਲਕੁਲ ਸਹੀ ਹੈ ਜੀ। ਮੌਜਮ ਤੇ ਮੌਜੂ ਕਹਿੰਦੇ ਸੀਗੇ ਰਾਂਝੇ ਦੇ ਪਿਤਾ ਨੂੰ। ਬਾਬਾ ਬੁੱਧ ਅਨੁਸਾਰ ਹੀਰ ਦੇ ਕਿੰਨੇ ਬੰਦ ਹਨ? 990, 91, 964 ਜਾਂ 960। ਇਹ 'ਚ ਜਿਹੜੀ ਪਹਿਲੀ ਆਪਸ਼ਨ ਆ ਬਿਲਕੁਲ ਸਹੀ ਹੈ, 990 ਬੰਦ ਸੀ ਬਾਬਾ ਬੁੱਧ ਅਨੁਸਾਰ ਹੀਰ ਦੇ। ਹੀਰ ਦੇ ਸਹੁਰੇ ਪਿੰਡ ਦਾ ਕੀ ਨਾਮ ਸੀ? ਰੰਗਪੁਰ, ਸਿਆਲ, ਤਖਤ ਹਜ਼ਾਰਾ, ਨੂਰਪੁਰ। ਪਹਿਲੀ ਆਪਸ਼ਨ ਬਿਲਕੁਲ ਸਹੀ ਹੈ, ਰੰਗਪੁਰ ਖੇੜੇ, ਤਖਤ ਹਜ਼ਾਰਾ ਨਾਲ ਲਾਏ, ਰਾਂਝੇ ਨਾਲ ਵਿਆਹ ਨਹੀਂ ਹੋਇਆ ਸੀ। ਦਮੋਦਰ ਕਿਸ ਜਾਤ ਨਾਲ ਸੰਬੰਧ ਰੱਖਦਾ ਸੀ? ਗੁਲਾਟੀ ਅਰੋੜਾ ਨਾਲ, ਜੱਟ ਨਾਲ, ਬਾਣੀਏ ਨਾਲ ਜਾਂ ਫਿਰ ਘੁਮਿਆਰ। ਤੇ ਇਹਦੇ ਵਿੱਚ ਜਿਹੜੀ ਪਹਿਲੀ ਆਪਸ਼ਨ ਆ ਗੁਲਾਟੀ ਅਰੋੜਾ ਬਿਲਕੁਲ ਸਹੀ ਆ। ਕੁਲਵੀਰ ਸਿੰਘ ਕਾਂਗ ਅਨੁਸਾਰ ਦਮੋਦਰ ਦਾ ਕਿੱਸਾ ਲਿਖਿਆ ਗਿਆ 1605, 1604, 1603, 1601। ਇਹ 'ਚ ਜਿਹੜੀ ਪਹਿਲੀ ਆਪਸ਼ਨ ਆ 1605, ਉਹ ਬਿਲਕੁਲ ਸਹੀ ਆ। ਕੁਲਵੀਰ ਸਿੰਘ ਕਾਂਗ, ਇਹ ਬਹੁਤ ਇੰਪੋਰਟੈਂਟ ਪ੍ਰਸ਼ਨ ਆ ਕਿਉਂਕਿ ਇਹ ਆ ਸਕਦਾ ਵਾ। ਕੁਲਵੀਰ ਸਿੰਘ ਕਾਂਗ ਨੇ ਜੋ ਵੀ ਦਮੋਦਰ ਬਾਰੇ ਲਿਖਿਆ ਉਹ ਬਹੁਤ ਔਥੈਂਟਿਕ ਹੈ ਅਤੇ ਇਹ 1605 ਵਜੇ, 1605 ਵਿੱਚ ਇਹਨਾਂ ਨੇ ਡੇਟ ਦੱਸੀ ਹੈ ਇਹਨਾਂ ਅਕੋਰਡਿੰਗ।
ਜਿਵੇਂ ਕੁਲਵੀਰ ਸਿੰਘ ਕਾਂਗ ਨੇ ਤਾਂ ਇਹ ਵੀ ਕਿਹਾ ਕਿ ਦਮੋਦਰ ਸਿੰਘ ਅੱਖੀਂ ਡਿੱਠਾ ਅੱਖੀਂ ਡਿੱਠਾ ਅੱਖੀਂ ਡਿੱਠਾ ਕਰਦਾ ਰਹਿੰਦਾ ਦਮੋਦਰ, ਕਿ ਇਹ ਦੁਕਾਨਦਾਰ ਹੈਗਾ ਵੀ ਸੀ ਕਿ ਨਹੀਂ ਸੀਗਾ। ਉਹਦਾ ਇਹ ਮੰਨਣਾ ਸੀ, ਇਹ ਕੰਮ ਕਦੋਂ ਕਰਦਾ ਸੀ, ਕਿ ਉਹਨਾਂ ਦੇ ਪਿੱਛੇ ਹੀ ਘੁੰਮਦਾ ਫਿਰੀ ਜਾਂਦਾ ਸੀਗਾ। ਕਿਉਂਕਿ ਜਿਹੜੀ ਵੀ ਤੁਕ ਆਉਂਦੀ ਸੀ, ਹਰੇਕ ਤੁਕ ਦੇ ਵਿੱਚ ਮਤਲਬ ਅੱਖੀਂ ਡਿੱਠਾ ਆ ਜਾਂਦਾ ਸੀਗਾ ਕਿ ਮੈਂ ਖੁਦ ਦੇਖਿਆ। ਅਤੇ ਉਹ ਕਹਿੰਦਾ ਇੰਨਾ ਦੁਕਾਨਦਾਰ ਵਿਹਲਾ ਨਹੀਂ ਹੋ ਸਕਦਾ, ਕੁਲਵੀਰ ਸਿੰਘ ਕਾਂਗ ਕਹਿੰਦੇ। ਕਿੱਸਾ ਕਾਵਿ ਧਾਰਾ ਕਿਸ ਕਾਲ ਦੀ ਉਪਜ ਹੈ? ਮੱਧ ਕਾਲ ਦੀ, ਪ੍ਰਾਚੀਨ ਕਾਲ ਦੀ, ਰਣਜੀਤ ਕਾਲ ਦੀ, ਆਧੁਨਿਕ ਕਾਲ ਦੀ। ਇਹਦੀ ਜੋ ਪਹਿਲੀ ਆਪਸ਼ਨ ਆ ਬਿਲਕੁਲ ਸਹੀ ਹੈ, ਮੱਧ ਕਾਲ ਦੀ। ਇਹ 'ਚ ਗੁਰੂ ਨਾਨਕ ਕਾਲ ਵੀ ਆ ਜਾਂਦਾ ਵਾ, ਮੁਗਲ ਕਾਲ ਵੀ ਕਹਿ ਦਿੰਦੇ ਆ। ਰਾਂਝੇ ਦੇ ਭਰਾ ਕਿੰਨੇ ਸਨ? 2, 3, 4 ਜਾਂ 5? ਇਹ 'ਚ ਜਿਹੜੀ ਤਿੰਨ ਭਰਾ ਸੀਗੇ ਰਾਂਝੇ ਦੇ, ਅਤੇ ਉਹਨਾਂ ਦੇ ਜੋ ਨਾਮ ਸੀ ਉਹ ਨਾਮ ਨੇ ਤਾਹਿਰ, ਜ਼ਾਹਿਰ ਅਤੇ ਜੀਵਨ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਦਮੋਦਰ ਅਨੁਸਾਰ ਹੀਰ ਰਾਂਝੇ ਦਾ ਪਿਆਰ ਕਿੰਨੀ ਉਮਰ ਵਿੱਚ ਹੋਇਆ? 12 ਸਾਲ, 13 ਸਾਲ, 14 ਸਾਲ, 15 ਸਾਲ। 14 ਦੀ ਸਪੈਲਿੰਗ ਅਤੇ ਇਹਦੇ ਵਿੱਚ ਜੋ ਸਹੀ ਆਪਸ਼ਨ ਆ 12 ਸਾਲ। 12 ਸਾਲ ਦੀ ਉਮਰ ਦੇ ਵਿੱਚ ਹੀਰ ਰਾਂਝੇ ਦਾ ਪਿਆਰ ਹੋਇਆ। ਹੀਰ ਦੀ ਮਾਂ ਦਾ ਕੀ ਨਾਮ ਸੀ? ਹੀਰ ਦੀ ਮਾਂ ਦਾ ਨਾਂ ਕੀ ਸੀ? ਕੁੰਦੀ, ਸਹਿਤੀ, ਨੀਲੋਂ ਜਾਂ ਭੋਲੀ? ਇਹਦੇ ਵਿੱਚ ਪਹਿਲੀ ਆਪਸ਼ਨ ਬਿਲਕੁਲ ਸਹੀ ਹੈ, ਕੁੰਦੀ ਸੀਗਾ ਹੀਰ ਦੀ ਮਾਂ ਦਾ ਨਾਮ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਦਮੋਦਰ ਨੇ ਹੀਰ ਰਾਂਝੇ ਵਿੱਚ ਕਿਸ ਦੀ ਸੁੰਦਰਤਾ ਦੇ ਉੱਤੇ ਜ਼ਿਆਦਾ ਜ਼ੋਰ ਦਿੱਤਾ? ਰਾਂਝੇ ਦੀ, ਹੀਰ ਦੀ, ਕੈਦੋਂ ਦੀ, ਚੂਚਕ ਦੀ। ਰਾਂਝੇ ਦੀ ਸੁੰਦਰਤਾ 'ਤੇ ਸਭ ਤੋਂ ਵੱਧ ਜ਼ਿਆਦਾ ਜ਼ੋਰ ਦਿੱਤਾ ਦਮੋਦਰ ਦੀ ਹੀਰ ਵਿੱਚ। ਹੀਰ ਦੀ ਨਨਾਣ ਦਾ ਕੀ ਨਾਮ ਸੀ? ਸੈਤੀ, ਕੁੰਦੀ, ਸੀਤੋ ਜਾਂ ਲਾਜੋ? ਪਹਿਲੀ ਆਪਸ਼ਨ ਬਿਲਕੁਲ ਸਹੀ ਹੈ, ਸੈਤੀ ਸੀਗਾ ਹੀਰ ਦੀ ਨਨਾਣ ਦਾ ਨਾਮ। ਕਿਸਨੇ ਹੀਰ ਰਾਂਝੇ ਦੇ ਕਿੱਸੇ ਤੇ ਖੋਜ ਕਰਕੇ ਇਸ ਨੂੰ 1605 ਈਸਵੀ ਤੋਂ ਬਾਅਦ ਲਿਖਿਆ ਮੰਨਿਆ? ਪਹਿਲੀ ਆਪਸ਼ਨ ਬਿਲਕੁਲ ਸਹੀ ਹੈ, ਜਗਤਾਰ। ਡਾਕਟਰ ਜਗਤਾਰ ਅਨੁਸਾਰ ਦਮੋਦਰ ਦਾ ਜਨਮ ਸਥਾਨ ਕਿੱਥੇ ਦਾ ਹੈ? ਰਜੋਇਆ, ਪਾਕਿਸਤਾਨ, ਬੁਲਾਰਾ ਜਾਂ ਲਾਹੌਰ? ਪਹਿਲੀ ਆਪਸ਼ਨ ਬਿਲਕੁਲ ਸਹੀ ਹੈ।
ਡਾਕਟਰ ਗੁਰਦੇਵ ਅਨੁਸਾਰ ਦਮੋਦਰ ਦੀ ਹੀਰ ਦੇ ਬੰਦ ਹਨ 964, 963, 962 ਜਾਂ 961। ਇਹਦੇ ਵਿੱਚ ਜੋ ਪਹਿਲੀ ਆਪਸ਼ਨ ਆ, ਉਹ ਬਿਲਕੁਲ ਸਹੀ ਹੈ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਡਾਕਟਰ ਮੋਹਨ ਸਿੰਘ ਦੀਵਾਨਾ ਹੀਰ ਦਾ ਕਥਾ ਸਰੋਤ ਮੰਨਦਾ ਹੈ। ਯੂਨਾਨੀ, ਇਬਰਾਨੀ, ਮੁਸਲਿਮ ਜਾਂ ਭਾਰਤੀ। ਮੋਹਨ ਸਿੰਘ ਦੀਵਾਨਾ ਅਨੁਸਾਰ ਹੀਰ ਦਾ ਕਥਾ ਸਰੋਤ ਕੀ ਹੈ? ਯੂਨਾਨੀ। ਸੋ ਇਹ ਸੀ ਅੱਜ ਦੇ ਪ੍ਰਸ਼ਨ ਹੀਰ ਦਮੋਦਰ ਦੇ, ਤੇ ਕੱਲ੍ਹ ਨੂੰ ਫਿਰ ਇਹਦਾ ਦੂਸਰਾ ਸੈਕਿੰਡ ਪਾਰਟ ਲੈ ਕੇ ਆਵਾਂਗਾ, ਜੋ ਬਾਕੀ ਦੇ ਪ੍ਰਸ਼ਨ ਨੇ। ਤੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।